ਦੋਸਤੋ, ਅੱਜ ਦੀ ਕਹਾਣੀ ਹੈ ਖੂਹ ਵਿੱਚ ਖਜ਼ਾਨੇ ਦੀ। ਇੱਕ ਵਾਰ ਵਿਜੇ ਨਗਰ ਵਿੱਚ ਇੰਨੀ ਤੇਜ਼ੀ ਗਰਮੀ ਪਈ ਕਿ ਸ਼ਹਿਰ ਦੇ ਸਾਰੇ ਬਾਗ ਬਗੀਚੇ ਸੁੱਕ ਗਏ। ਨਦੀਆਂ ਅਤੇ ਤਲਾਬਾਂ ਦੇ ਪਾਣੀ ਦਾ ਪੱਧਰ ਘਟ ਗਿਆ। ਤੇਨਾਲੀ ਰਾਮ ਦੇ ਘਰ ਪਿਛਵਾੜੇ ਇੱਕ ਵੱਡਾ ਬਾਗ ਸੀ, ਜਿਹੜਾ ਸੁੱਕਦਾ ਜਾ ਰਿਹਾ ਸੀ। ਉਸ ਬਾਗ ਵਿੱਚ ਇੱਕ ਖੂਹ ਤਾਂ ਸੀ, ਪਰ ਉਸ ਦਾ ਪਾਣੀ ਇੰਨਾ ਹੇਠਾਂ ਚਲਾ ਗਿਆ ਕਿ ਦੋ ਬਾਲਟੀਆਂ ਪਾਣੀ ਖਿੱਚਣ ਵਿੱਚ ਹੀ ਨਾਨੀ ਯਾਦ ਆ ਜਾਵੇ। ਤੇਨਾਲੀ ਰਾਮ ਨੂੰ ਬਾਗ ਦੀ ਫਿਕਰ ਸਤਾਉਣ ਲੱਗੀ। ਇੱਕ ਸ਼ਾਮ ਤੇਨਾਲੀ ਰਾਮ ਆਪਣੇ ਬੇਟੇ ਦੇ ਨਾਲ ਬਾਗ ਵਿੱਚ ਨਿਰੀਖਣ ਕਰ ਰਿਹਾ ਸੀ ਅਤੇ ਸੋਚ ਰਿਹਾ ਸੀ ਕਿ ਸਿੰਚਾਈ ਲਈ ਮਜ਼ਦੂਰ ਨੂੰ ਲਿਆਇਆ ਜਾਵੇ ਜਾਂ ਨਹੀਂ। ਫਿਰ ਉਸ ਦੀ ਨਿਗਾਹ ਤਿੰਨ ਚਾਰ ਵਿਅਕਤੀਆਂ 'ਤੇ ਪਈ, ਜਿਹੜੇ ਸੜਕ ਦੇ ਦੂਜੇ ਪਾਸੇ ਇੱਕ ਦਰੱਖਤ ਦੇ ਹੇਠਾਂ ਖੜ੍ਹੇ ਉਸ ਦੇ ਮਕਾਨ ਵੱਲ ਵੇਖ ਰਹੇ ਸਨ। ਫਿਰ ਇੱਕ ਦੂਜੇ ਨੇ ਇਸ਼ਾਰਾ ਕਰਕੇ ਉਹ ਕੁਝ ਆਖਣ ਲੱਗੇ। ਤੇਨਾਲੀ ਰਾਮ ਨੂੰ ਸਮਝਣ ਵਿੱਚ ਦੇਰੀ ਨਹੀਂ ਲੱਗੀ ਕਿ ਇਹ ਸੰਨ੍ਹ ਲਾਉਣ ਵਾਲੇ ਅਤੇ ਚੋਰੀ ਦੇ ਇਰਾਦੇ ਹੀ ਉਸ ਦੇ ਮਕਾਨ ਦਾ ਮੁਆਇਨਾ ਕਰ ਰਹੇ ਹਨ। ਤੇਨਾਲੀ ਰਾਮ ਦੇ ਦਿਮਾਗ ਵਿੱਚ ਬਾਗ ਦੀ ਸਿੰਚਾਈ ਦੀ ਇੱਕ ਜੁਗਤ ਆ ਗਈ। ਉਸਨੇ ਉੱਚੀ ਆਵਾਜ਼ ਵਿੱਚ ਆਪਣੇ ਪੁੱਤਰ ਨੂੰ ਆਖਿਆ, "ਬੇਟਾ, ਸੋਕੇ ਦੇ ਦਿਨ ਹਨ। ਚੋਰ ਡਾਕੂ ਬਹੁਤ ਘੁੰਮ ਰਹੇ ਹਨ। ਗਹਿਣਿਆਂ ਅਤੇ ਮੋਹਰਾਂ ਵਾਲਾ ਟਰੰਕ ਘਰੇ ਰੱਖਣਾ ਠੀਕ ਨਹੀਂ ਹੈ। ਆਓ ਇਸ ਟਰੰਕ ਨੂੰ ਉਠਾ ਕੇ ਇਸ ਖੂਹ ਵਿੱਚ ਸੁੱਟ ਦਈਏ, ਤਾਂ ਕਿ ਕੋਈ ਚੋਰੀ ਨਾ ਕਰ ਸਕੇ। ਆਖਿਰ ਕਿਸ ਨੂੰ ਪਤਾ ਲੱਗੇਗਾ ਕਿ ਤੇਨਾਲੀ ਰਾਮ ਦਾ ਸਾਰਾ ਧਨ ਖੂਹ ਵਿੱਚ ਹੈ ਪਿਆ ਹੈ।" ਇਹ ਗੱਲ ਤੇਨਾਲੀ ਰਾਮ ਨੇ ਇੰਨੇ ਜ਼ੋਰ ਨਾਲ ਆਖੀ, ਜਿਸ ਨੂੰ ਦੂਰ ਖੜ੍ਹੇ ਚਾਰ ਚੋਰ ਵੀ ਸਪੱਸ਼ਟ ਸੁਣ ਲੈਣ। ਆਪਣੀ ਗੱਲ ਆਖ ਕੇ ਤੇਨਾਲੀ ਰਾਮ ਨੇ ਬੇਟੇ ਦਾ ਹੱਥ ਫੜਿਆ ਤੇ ਮਕਾਨ ਦੇ ਅੰਦਰ ਚਲਾ ਗਿਆ। ਮਨ ਹੀ ਮਨ ਵਿੱਚ ਉਹ ਆਖ ਰਿਹਾ ਸੀ, ਅੱਜ ਇਹਨਾਂ ਚੋਰਾਂ ਨੂੰ ਢੰਗ ਦਾ ਕੋਈ ਕੰਮ ਕਰਨ ਦਾ ਮੌਕਾ ਮਿਲੇਗਾ ਅਤੇ ਆਪਣੇ ਬਾਗ ਦੀ ਸਿੰਚਾਈ ਵੀ ਹੋ ਜਾਵੇਗੀ। ਬਾਪ ਬੇਟੇ ਨੇ ਮਿਲ ਕੇ ਇੱਕ ਟਰੰਕ ਵਿੱਚ ਕੰਕਰ ਪੱਥਰ ਭਰੇ ਅਤੇ ਉਸ ਨੂੰ ਚੁੱਕ ਕੇ ਬਾਹਰ ਲੈ ਆਏ। ਫਿਰ ਖੂਹ ਵਿੱਚ ਸੁੱਟ ਦਿੱਤਾ। ਛਪਾਕ ਦੀ ਤੇਜ਼ ਆਵਾਜ਼ ਨਾਲ ਟਰੰਕ ਦੀ ਪਾਣੀ ਵਿੱਚ ਡੁੱਬ ਗਿਆ। ਤੇਨਾਲੀ ਰਾਮ ਫਿਰ ਉੱਚੀ ਆਵਾਜ਼ ਵਿੱਚ ਬੋਲਿਆ, "ਹੁਣ ਸਾਡਾ ਸਾਰਾ ਧਨ ਸੁਰੱਖਿਅਤ ਹੈ।" ਉੱਪਰ ਘਰ ਦੇ ਪਿਛਵਾੜੇ ਖੜ੍ਹੇ ਚੋਰ ਮਨ ਹੀ ਮਨ ਮੁਸਕਰਾਏ। ਲੋਕ ਤਾਂ ਬੇਅਰਥ ਹੀ ਤੇਨਾਲੀ ਰਾਮ ਨੂੰ ਚਤੁਰ ਆਖਦੇ ਹਨ, ਉਹ ਤਾਂ ਨਿਰਾ ਮੂਰਖ ਹੈ। ਇੰਨਾ ਵੀ ਨਹੀਂ ਜਾਣਦਾ ਕਿ ਦੀਵਾਰਾਂ ਦੇ ਵੀ ਕੰਨ ਹੁੰਦੇ ਹਨ, ਇੱਕ ਚੋਰ ਬੋਲਿਆ। ਦੂਜੇ ਚੋਰ ਨੇ ਆਪਣੇ ਸਾਥੀਆਂ ਨੂੰ ਆਖਿਆ, "ਆਓ ਚੱਲੀਏ, ਅੱਜ ਰਾਤ ਇਸ ਦਾ ਸਾਰਾ ਖਜ਼ਾਨਾ ਸਾਡੇ ਕਬਜ਼ੇ ਵਿੱਚ ਹੋਵੇਗਾ।" ਤੇਨਾਲੀ ਰਾਮ ਆਪਣੇ ਘਰ ਚਲੇ ਗਏ ਅਤੇ ਚੋਰ ਆਪਣੇ ਰਸਤੇ ਚਲੇ ਗਏ। ਰਾਤ ਹੋਈ, ਚੋਰ ਆਏ ਤੇ ਆਪਣੇ ਕੰਮ ਵਿੱਚ ਜੁਟ ਗਏ। ਉਹ ਬਾਲਟੀ ਭਰ-ਭਰ ਕੇ ਖੂਹ ਵਿੱਚੋਂ ਪਾਣੀ ਕੱਢਦੇ ਅਤੇ ਧਰਤੀ ਉੱਪਰ ਡੋਲ੍ਹਦੇ। ਉੱਧਰ ਤੇਨਾਲੀ ਰਾਮ ਅਤੇ ਉਸ ਦਾ ਪੁੱਤਰ ਪਾਣੀ ਦੀ ਕਿਆਰੀਆਂ ਦੇ ਵੱਲ ਕਰਨ ਦੇ ਲਈ ਖੁਰਪੇ ਨਾਲ ਨਾਲੀਆਂ ਬਣਾਉਣ ਲੱਗੇ। ਉਹਨਾਂ ਨੂੰ ਪਾਣੀ ਕੱਢਦੇ-ਕੱਢਦੇ ਸੁਬਹ ਦੇ ਚਾਰ ਵੱਜ ਗਏ, ਤਾਂ ਕਿਤੇ ਜਾ ਕੇ ਟਰੰਕ ਦਾ ਕੋਨਾ ਵਿਖਾਈ ਦਿੱਤਾ। ਬੱਸ ਫੇਰ ਕੀ ਸੀ ਕਿ ਉਹਨਾਂ ਨੇ ਕੁੰਡਾ ਸੁੱਟ ਕੇ ਟਰੰਕ ਬਾਹਰ ਖਿੱਚਿਆ ਅਤੇ ਛੇਤੀ ਦੇ ਕੇ ਉਸ ਨੂੰ ਖੋਲ੍ਹਿਆ ਤਾਂ ਇਹ ਵੇਖ ਕੇ ਹੱਕੇ-ਬੱਕੇ ਰਹਿ ਗਏ ਕਿ ਉਸ ਵਿੱਚ ਪੱਥਰ ਭਰੇ ਸਨ। ਹੁਣ ਤਾਂ ਚੋਰ ਸਿਰ 'ਤੇ ਪੈਰ ਰੱਖ ਕੇ ਭੱਜ ਗਏ ਕਿ ਮੂਰਖ ਤਾਂ ਬਣ ਹੀ ਚੁੱਕੇ ਹਾਂ, ਕਿਤੇ ਫੜੇ ਨਾ ਜਾਈਏ। ਦੂਜੇ ਦਿਨ ਜਦੋਂ ਤੇਨਾਲੀ ਰਾਮ ਨੇ ਇਹ ਗੱਲ ਮਹਾਰਾਜ ਨੂੰ ਦੱਸੀ ਤਾਂ ਉਹ ਬਹੁਤ ਹੱਸੇ ਅਤੇ ਬੋਲੇ, ਕਦੇ-ਕਦੇ ਅਜਿਹਾ ਵੀ ਹੁੰਦਾ ਹੈ ਕਿ ਮਿਹਨਤ ਤਾਂ ਕੋਈ ਕਰਦਾ ਹੈ ਅਤੇ ਫਲ ਕੋਈ ਹੋਰ ਖਾ ਜਾਂਦਾ ਹੈ। ਧੰਨਵਾਦ।